ਵਧੀਆ ਸਾਧਨ ਕਿੱਥੇ ਹੈਗੇ ਸੀ? ਅੱਜ ਤੋਂ ਆਪਾਂ ਅੱਸੀ, ਜੇ ਆਪਾਂ ਨੱਬੇ ਬਾਨਵੇਂ ਦੀਆਂ ਜੇ ਆਪਾਂ ਗੱਲ ਗੱਲਾਂ ਕਰੀਏ ਤੇ ਪਿੰਡਾਂ ਵਿੱਚ ਆਮ ਅਲਮਾਰੀਆਂ ਹੁੰਦੀਆਂ ਸੀ ਗੁਰਦੁਆਰਿਆਂ ਦੇ ਵਿੱਚ, ਉੱਥੋਂ ਇਦਾਂ ਸਰੂਪ ਗੁਰਦੁਆਰੇ ਤੋਂ ਕੱਢਣਾ ਤੇ ਸਾਹਮਣੇ ਪੀੜ੍ਹੇ ਦੇ ਉੱਤੇ ਭਾਈ ਸਾਹਿਬ ਨੇ ਪ੍ਰਕਾਸ਼ ਕਰ ਦੇਣਾ।
ਬਿਲਕੁਲ ਹੈ। ਬਿਲਕੁਲ। ਹਾਂ, ਉੱਥੇ ਪ੍ਰਕਾਸ਼ ਕਰ ਦੇਣਾ, ਉੱਥੇ ਸੁੱਖ ਆਸਣ ਕਰ ਦੇਣਾ।
ਉਦੋਂ ਉਦੋਂ ਆਗਨ ਭੇਟ ਵਾਲੀਆਂ ਘਟਨਾਵਾਂ ਬਹੁਤ ਘੱਟ ਵਾਪਰਦੀਆਂ ਸੀ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਸੀ।
ਜਿੰਨੇ ਬਾਹਰੀ ਤੌਰ ਤੇ ਲੜੀਆਂ ਲਾਤੀਆਂ, ਉਹ ਕਈ ਵਾਰੀ ਤਾਰ ਸਪਾਰ ਕਰ ਜਾਂਦੀ ਹੈ ਤੇ ਬਾਅਦ ਚ ਅਸੀਂ ਦੂਜੇ ਦਾ ਨਾਂ ਲਾ ਦਿੰਦੇ ਸਾਡੇ ਗੁਰੂ ਨੂੰ ਕੋਈ ਜਿਹੜਾ ਵਾ ਉਹ ਇਹ ਸਾਡੇ ਨਾਲ ਇਹ ਘਟਨਾ ਵਰਤ ਗਈ ਹੈ।
Ac ਲਾਤੇ, ਘਟਨਾ ਅੰਜਾਮ ਦੇ ਗਿਆ।
ਪਰ ਇਹ ਉਹ ਤੇ ਕੈਮਰੇ ਲੱਗੇ ਆ ਤੇ ਵਿੱਚ ਆ ਵੀ ਜਾਂਦੀ ਹੈ ਗੱਲ। ਤੋਂ ਕਹਿਣ ਦਾ ਭਾਵ ਆ ਵੀ ਇਹ ਤਾਂ ਹੁਣ ਪ੍ਰਬੰਧਕ ਕਮੇਟੀਆਂ ਨੂੰ ਸੋਚਣਾ ਚਾਹੀਦਾ।
ਹੂੰ ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੇ ਉਹ ਉਹਨਾਂ ਨੂੰ Ac ਲਾਉਣੇ, ਗਦੇਲੇ, ਮਤਲਬ ਜਿਹੜਾ ਆਪਣਾ, ਹਾਂਜੀ ਤੁਸੀਂ ਵੇਖੋ ਸ਼ਬਦ ਸਾਡਾ ਗਿਆਨ ਵਾ।
ਇਹ ਕਿੱਧਰ ਦੀ?
ਅੱਛਾ, ਗ੍ਰੰਥੀ ਦੇ ਕਮਰੇ 'ਚ ਕੂਲਰ ਲੱਗਾ ਹੁੰਦਾ, ਉਹਦੇ ਪੱਖਾ ਹੁੰਦਾ ਵਾ, ਤੇ ਸ਼ਬਦ ਗਿਆਨ ਸਾਡਾ ਜਿਹੜਾ ਉਹਨੂੰ ਤੁਸੀਂ ਦੋ ਦੋ Ac ਲਾਏ ਆ ਭਲਿਓ, ਇਹ ਤੇ ਬਿਲਕੁਲ ਹੀ ਤੁਸੀਂ ਕਿਹੜੇ ਬੰਨੇ ਤੁਸੀਂ ਸਾਡੀ ਕੌਮ ਤੁਰ ਪਈ ਆ।
ਹੂੰ ਹੂੰ ਹਾਂ, ਇਹ ਹੂੰ ਹੂੰ ਹੂੰ
ਉਹਦੇ ਉਹਦਾ ਉਹਦੀ ਸੇਵਾ ਸੰਭਾਲ ਆ ਵੀ ਜਿਲਦ ਨਾ ਖਰਾਬ ਹੋਵੇ, ਉਹਦੀ ਉਹਦੇ ਉਹਦਾ ਸੇਵਾ ਸੰਭਾਲ ਦਾ ਧਿਆਨ ਰੱਖਣ ਦੀ ਲੋੜ ਵੀ ਜਿਲਦ, ਬਿਲਕੁਲ ਇਹ ਚੀਜ਼ਾਂ ਧਿਆਨ ਰੱਖਣ ਦੀ ਲੋੜ ਵਾ।
ਹੂੰ ਹੂੰ ਹਾਂ, ਵੀ ਹਿਊਮਿਡਿਟੀ ਨਾ ਆਵੇ, ਹੋਰ ਚੀਜ਼ਾਂ ਨਾ ਹੋਣ। ਹਾਂ ਹਾਂ।
ਤੇ ਇਹ ਮਤਲਬ ਸਾਡਾ ਇਹ ਤੇ ਹੌਲੀ।